ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਜਿਸ ਤਰ੍ਹਾਂ ਜੀ ਪਿਛਲੇ 3 ਦਿਨਾਂ ਤੋਂ ਕੁਝ ਮੀਂਹ ਪੈ ਰਿਹਾ ਸਾਡੇ ਵੱਖ-ਵੱਖ ਇਲਾਕਿਆਂ 'ਚ, ਤੇ ਅੱਜ ਸੁਣਨ ਨੂੰ ਆਇਆ ਕਿ ਦੋ ਪਿੰਡਾਂ ਦੇ ਵਿੱਚ ਕਾਫੀ ਪਾਣੀ ਭਰ ਚੁੱਕਿਆ ਹੈ, ਤੇ ਉੱਥੇ ਸਾਡੀ ਟੀਮ ਗੁਰਦੁਆਰਾ ਕਪਾਲ ਮੋਚਨ ਸਾਹਿਬ ਤੋਂ ਟੀਮ ਲੰਗਰ ਲੈ ਕੇ ਜਾ ਚੁੱਕੀ ਆ, ਤੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਹੋ ਸਕਦਾ ਕਿ ਪਾਣੀ ਆ ਜਾਏ। ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦੀ ਜ਼ਰੂਰਤ ਹੋਵੇ, ਲੰਗਰ ਦੀ, ਹੋਰ ਕਿਸੇ ਵੀ ਸਮਾਨ ਦੀ ਲੋੜ ਹੋਵੇ, ਤੇ ਮੈਂ ਇੱਕ ਨੰਬਰ ਜਾਰੀ ਕਰ ਰਿਹਾ, ਸਾਡਾ ਮੈਨੇਜਰ ਸਾਹਿਬ ਦਾ ਨੰਬਰ ਹੈ ਗੁਰਦੁਆਰਾ ਕਪਾਲ ਮੋਚਨ ਸਾਹਿਬ ਦੇ। ਨੰਬਰ ਸਾਰੇ ਨੋਟ ਕਰੋ ਜੀ, 80598 28231। ਇੱਕ ਵਾਰ ਫਿਰ ਮੈਂ ਨੰਬਰ ਦੁਬਾਰਾ ਤੇ ਕਰ ਰਿਹਾ ਜੀ, 80598 28231। ਇਹ ਨੰਬਰ ਸਾਡੇ ਮੈਨੇਜਰ ਸਾਹਿਬ ਹਰਸਿਮਰਨ ਸਿੰਘ ਜੀ ਦਾ ਹੈ। ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੋਵੇ, ਤੁਰੰਤ ਨੰਬਰ ਕੀਤਾ ਜਾਵੇ। ਲੰਗਰ ਦੀ ਹੋਰ ਵੀ ਕੋਈ ਵਿਵਸਥਾ ਦੀ ਲੋੜ ਹੋਏਗੀ, ਅਸੀਂ ਪੂਰਾ ਬੰਦੋਬਸਤ ਕਰਾਂਗੇ। ਅਸੀਂ ਯਮੁਨਾਨਗਰ ਦੀ ਸੰਗਤ ਤੇ ਨਾਲ ਲੱਗਦੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਮੁਸ਼ਕਲ ਦੀ ਘੜੀ ਵਿੱਚ ਆਪ ਜੀ ਦੇ ਨਾਲ ਹੈ। ਜਿੱਥੇ ਜਥੇਦਾਰ ਭੁਪਿੰਦਰ ਸਿੰਘ ਜੀ ਅਸਾਨ, ਸਾਡੇ ਪ੍ਰਧਾਨ ਸਾਹਿਬ ਦਾ ਆਦੇਸ਼ ਹੋ ਗਿਆ ਕਿ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਕਿਸੇ ਵੀ ਗਲੀ ਦੇ ਵਿੱਚ ਕੋਈ ਵੀ ਜ਼ਰੂਰਤ ਹੈ ਤਾਂ ਸਾਡੀ ਟੀਮਾਂ ਪੂਰੀ ਤਰ੍ਹਾਂ ਤਿਆਰ ਹੈ। ਫਿਰ ਇੱਕ ਦੁਬਾਰਾ ਮੈਂ ਬੇਨਤੀ ਕਰਦਾ ਕਿ ਕਿਸੇ ਵੀ ਪ੍ਰਕਾਰ ਦੀ ਲੋੜ ਹੋਵੇ, ਦਾਸ ਦਾ ਨੰਬਰ ਵੀ ਦੱਸ ਦਿੰਦਾ ਹੈ ਤੇ ਮੈਨੇਜਰ ਸਾਹਿਬ ਦਾ ਨੰਬਰ ਆਪ ਜੀ ਨੂੰ ਦਾਸ ਦਾ ਨੰਬਰ 9813844050, ਜਦ ਮਰਜ਼ੀ ਆਪ ਜੀ ਕਾਲ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।